ਕਿ ਉਹਦਾ ਪਰਿਵਾਰ ਤਾਂ ਸਾਰੀ ਰਾਤ ਉਹਦੇ ਵੱਲ ਤੱਕਦਾ ਰਿਹਾ, ਦੇਖਦਾ ਰਿਹਾ ਕਿ ਹੁਣ ਵੀ ਸਾਡਾ ਬੱਚਾ ਕਿਸ ਵੇਲੇ ਅੱਖ ਖੋਲ੍ਹੇ ਅਤੇ ਅਸੀਂ ਉਹਨੂੰ ਮਿਲੀਏ, ਗੱਲਬਾਤ ਕਰੀਏ, ਪਰ ਹੁਣ ਉਹ ਦੁਬਾਰਾ ਕਿੱਥੇ ਉੱਠਣ ਵਾਲਾ। ਦੇਖਿਆ ਜਾਵੇ ਕਿ ਸਾਰੀ ਰਾਤ ਸੈਲੀਬ੍ਰਿਟੀ ਵੀ ਬਹੁਤ ਜ਼ਿਆਦਾ ਆਏ, ਕਾਫੀ ਜ਼ਿਆਦਾ ਸੈਲੀਬ੍ਰਿਟੀ ਪਹੁੰਚੇ। ਉਹ ਵੀ ਉਹਨਾਂ ਮਤਲਬ ਕਿ ਦਿਨ ਪਰ ਰਾਤ ਉਹਦੇ ਕੋਲ ਸੀਗੇ ਹੋਸਪਿਟਲ ਦੇ ਵਿੱਚ, ਅਤੇ ਮਾਂ ਉਹਦੀ ਸਾਰੀ ਰਾਤ ਤੜਫਦੀ ਸੀ, ਰੋਂਦੀ ਰਹੀ, ਪੂਰੀ ਰਾਤ ਉਹ ਆਪਣੇ ਬੱਚੇ ਵੱਲ ਦੇਖਦੀ ਰਹੀ। ਬਾਕੀ ਇਸ ਪਿੰਡ ਦੇ ਵਿੱਚ ਤਾਂ ਉਹਦਾ ਮਤਲਬ ਕਿ ਬਹੁਤ ਜ਼ਿਆਦਾ ਪਿਆਰ ਸੀਗਾ। ਪਿੰਡ ਦੇ ਕੋਈ ਇੱਦਾਂ ਦਾ ਸੈਲੀਬ੍ਰਿਟੀ ਦਾ ਨਾਂ ਦਾ ਕੋਈ ਹੈ ਨਹੀਂ ਸੀਗਾ ਵੀ ਜਿੱਦਾਂ ਆਮ ਸੈਲੀਬ੍ਰਿਟੀ ਰੱਖਦੇ ਨੇ, ਉਹਦਾ ਤਾਂ ਇੱਦਾਂ ਕੋਈ ਸੈਲੀਬ੍ਰਿਟੀ ਵਾਲੀ ਕੋਈ ਮਨਸ਼ਾ ਹੀ ਨਹੀਂ ਸੀਗੀ। ਪਿੰਡ ਦੇ
ਅੱਛਾ, ਇੱਦਾਂ ਤਾਂ ਨਹੀਂ ਸੀਗਾ ਕਿ ਕਈ ਵਾਰ ਕਲਾਕਾਰ ਜਦੋਂ ਮਤਲਬ ਕਿ ਥੋੜਾ ਮਸ਼ਹੂਰ ਹੋ ਜਾਂਦੇ ਨੇ ਤਾਂ ਪਿੰਡ ਦੇ ਲੋਕਾਂ ਨੂੰ ਇਗਨੋਰ ਕਰਨਾ ਜਾਂ ਮਤਲਬ ਕਿ ਉਹਨਾਂ ਨੂੰ ਭਾਅ ਨਹੀਂ ਦੇਣਾ ਵਾਲੀ ਗੱਲ?
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਸੀਗਾ ਬਿਲਕੁਲ। ਅਤੇ ਬਿਲਕੁਲ ਸਾਰਿਆਂ ਨੂੰ ਉੱਡ ਕੇ ਮਿਲਣ ਵਾਲਾ ਸੀਗਾ, ਭੱਜ ਕੇ ਮਿਲਦਾ ਸੀਗਾ। ਘਰ ਦੇ ਵਿੱਚ ਕੰਮ ਕਰਨ ਵਾਲੇ ਸੀ ਕਿ ਉਹਨਾਂ ਦੇ ਕੋਈ ਝਾੜੂ ਪੋਚਾ ਕਰਦੇ ਸੀਗੇ, ਕੋਈ ਵੀ ਫੈਸਟੀਵਲ ਆਉਂਦਾ ਸੀ ਉਹਨਾਂ ਨੂੰ ਕੱਪੜੇ ਵਗੈਰਾ ਭੱਜ ਕੇ ਲੈ ਕੇ ਦੇਣੇ, ਵਧੀਆ ਉਹਨੇ ਮਤਲਬ ਕਿ ਉਹਨਾਂ ਦੇ ਨਾਲ ਤਿਉ ਭਰਾ ਰੱਖਦਾ ਸੀਗਾ। ਮਿਲਦਾ ਸੀ, ਕੋਈ ਪਿੰਡ ਦਾ ਵੀ ਬੁਲਾਉਂਦਾ ਸੀ ਤਾਂ ਹਰ ਕਿਸੇ ਨੂੰ ਖੁਸ਼ ਹੋ ਕੇ ਮਿਲਦਾ ਸੀਗਾ। ਉਹਦੇ ਅੱਜ ਕਾਲਜ ਦੇ ਵਿੱਚ ਵੀ ਜਿੰਨੇ ਵੀ ਉਹਦੇ ਨਾਲ ਮਤਲਬ ਕਿ ਸਾਰੇ ਸਟੂਡੈਂਟ ਸੀਗੇ ਉਹਦੇ ਨਾਲ ਪੜ੍ਹੇ, ਉਹ ਜਿੰਨੇ ਵੀ ਆਉਂਦੇ ਸੀ ਸਾਰਿਆਂ ਨੂੰ ਵਧੀਆ ਮਿਲਦਾ ਸੀਗਾ। ਉਹ ਤਾਂ ਇੱਥੋਂ ਤੱਕ ਕਿ ਪਿੰਡ ਦੇ ਵਿੱਚ ਘਰ ਦੇ ਵਿੱਚ ਵੀ ਤੁਸੀਂ ਮੋਹਾਲੀ ਦੇਖਿਆ ਹੋਣਾ ਵਾ ਕਿ ਉਹ ਨਾ ਜਾਨਵਰਾਂ ਨੂੰ ਵੀ ਬਹੁਤ ਪਿਆਰ ਕਰਦਾ ਸੀਗਾ। ਇਹ ਤੂੰ ਇੱਕ ਕਲਿੱਪ ਦੇਖੀ ਹੋਣੀ ਆ, ਉਹਦੇ ਵਿੱਚ ਗਾਂ ਨੂੰ ਘੁੰਮਣ ਗਿਆ, ਉੱਥੇ ਗਾਂ ਨੂੰ ਉਹਨਾਂ ਮਤਲਬ ਕਿ ਉਹਨੇ ਬੱਚੇ ਨੂੰ ਫੜਿਆ ਅਤੇ ਦੇਖਿਆ ਅਤੇ ਉਹਦੇ ਨਾਲ ਗੱਲਾਂ ਬਾਤਾਂ ਕਰਦਾ ਅਤੇ ਪਿਆਰ ਕਰਦਾ, ਉਹਨੂੰ ਖਾਣ ਵਾਸਤੇ ਦਿੱਤਾ ਅਤੇ ਵਧੀਆ ਉਹਨੂੰ ਪਿਆਰ ਕਰਦਾ ਸੀਗਾ। ਉਹ ਤੁਸੀਂ ਇਹ ਦੇਖ ਲਓ ਕਿ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਇਹ ਨਹੀਂ ਨਾ ਪਤਾ ਸੀਗਾ ਕਿ ਉਹਦੀ ਜਾਨਵਰਾਂ ਦੇ ਨਾਲ ਹੀ ਲਿਖੀ ਸੀ।